ਮਹਾਰਾਜ ਨੇ ਇੱਕ ਵਾਰ ਸਵਾਲ ਪੁੱਛਿਆ, ਕਹਿੰਦੇ ਕਈ ਬੰਦੇ ਇਹ ਠੱਗੀਆਂ ਠੋਰੀਆਂ ਵੀ ਮਾਰੀ ਜਾਂਦੇ ਆ ਔਰ ਇਹ ਮੰਤਰੀ ਮੰਤਰੀ ਬਣ ਕੇ ਲੁੱਟੀ ਲਾਟੀ ਵੀ ਜਾਂਦੇ ਆ ਜੀ, ਪਰ ਫੇਰ ਵੀ ਉਹਨਾਂ ਦੀ ਚੜ੍ਹਾਈ ਹੋਈ ਜਾਂਦੀ ਹੈ।
ਹਾਂਜੀ।
ਫਿਰ ਬੜਾ ਸੋਹਣਾ ਜਵਾਬ ਦਿੱਤਾ ਮਹਾਰਾਜ ਨੇ, ਬਹੁਤ ਸੋਹਣਾ ਜਵਾਬ ਦਿੱਤਾ ਕਹਿੰਦੇ ਭਾਈ ਇਹ ਜਿਹੜੀ ਗੱਲ ਹੈ ਨਾ, ਪਰਮਾਤਮਾ ਹੈ ਜੋ, ਜਿਹੜੇ ਇਹ ਠੱਗੀਆਂ ਠੋਰੀਆਂ ਵਾਲੇ ਬੰਦੇ ਆ, ਇਹਨਾਂ ਦੇ ਜਿਹੜੇ ਚੰਗੇ ਕਰਮ ਹੈ ਉਹ ਪਹਿਲਾਂ ਦੇ ਦਿੰਦਾ ਵੀ ਲੈ ਹੋਰ ਵੱਧ ਫੁੱਲ ਲੈ, ਹੋਰ ਜ਼ਮੀਨ ਇਕੱਠੀ ਕਰ ਲੈ, ਹੋਰ ਠੱਗੀ ਮਾਰ ਕੇ ਕਮਾ ਲੈ।
ਜੀ।
ਉਹ ਤਾਂ ਕਰਦਾ ਵੀ ਇਹਨਾਂ ਦੇ ਚੰਗੇ ਕਰਮ ਖਤਮ ਹੋ ਜਾਣ, ਜਾਂ ਚੰਗੇ ਕਰਮ ਖਤਮ ਹੋ ਗਏ ਫੇਰ ਇਹ ਪਰ ਰਗੜਾ ਪਰਮਾਤਮਾ ਚਾੜਦਾ
ਜੀ।
ਪਰ ਜਿਹੜੇ ਉਹਦੇ ਭਗਤ ਹੈ ਉਹਨਾਂ ਦੇ ਪਹਿਲਾਂ ਉਹ ਮਾੜੇ ਕਰਮ ਖਤਮ ਕਰਦਾ। ਤਾਂ ਹੀ ਕਈ ਭਗਤੀ ਵੱਲ ਲੱਗਦੇ ਉਹਨਾਂ ਨੂੰ।